ਲੰਗਰ ਲੱਗਾ, ਲੰਗਰ ਚਾਹ ਪਕੌੜਿਆਂ ਦਾ। ਗੱਗੇ, ਕਿਆ ਪਕੌੜੇ ਖਾ ਲਓ। ਮਹਾਰਾਜ ਦਾ ਲੰਗਰ ਲੱਗਾ ਲੌਕੇ ਤਰਨਤਾਰਨ ਦੇ ਉਰਲੇ ਬੰਨੇ। ਕਿਰਪਾ ਮਾਲਕ ਦੀ। ਲੰਗਰ ਵਰਤਾਉਣ ਡਏ ਸਾਰੇ। ਇਹ ਪੈਲਸ ਆ ਇੱਥੇ, ਪੈਲਸ ਦੇ ਬਾਹਰ ਲੰਗਰ ਲੱਗਾ। ਉਹ ਬੀਬੀਆਂ ਸੇਵਾ ਕਰਦੀਆਂ ਪਈਆਂ।
ਵਾਹਿਗੁਰੂ ਜੀ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ ਛਕ ਕੇ, ਚਾਹ ਪਕੌੜੇ ਜੋ, ਆਜੋ, ਆਜੋ।
ਹਾਂਜੀ, ਹਾਂਜੀ। ਆਹ ਵੇਖੋ ਵੀਰ ਸੇਵਾ ਕਰਦੇ ਪਏ ਆਪਣੇ। ਸ਼ਰਮਾਉਣਾ ਕਿ YouTube ਤੇ ਪੈਣੀ ਆ।
ਆਜੋ ਵਾਹਿਗੁਰੂ, ਆਜੋ ਲਾ ਕੇ ਗੁਰੂ ਜੀ।
ਮਹਾਰਾਜ ਦੇ ਲੰਗਰ ਲੱਗਾ, ਪ੍ਰਮਾਤਮਾ ਕਿਰਪਾ। ਹੋਲਾ ਮਹੱਲਾ ਨਾ ਸ਼ੁਰੂ, ਹੋਲੀਆਂ ਸ਼ੁਰੂ ਆ, ਮਹਾਰਾਜ ਦੀ ਕਿਰਪਾ।
ਗਰਮਾ ਗਰਮ ਚਾਹ।
ਹਾਂ, ਰੋਡ ਦੇ ਉੱਪਰ ਹੀ ਪੈਲਸ ਆ। ਇਹ ਅੰਮ੍ਰਿਤਸਰ ਰੋਡ ਜਾਂਦਾ ਏ ਲੌਕੇ ਦੇ ਕੋਲੇ। ਹਾਂ, ਲੌਕੇ ਦੇ ਕੋਲੇ ਆ।
ਸੜਕ ਤੋਂ ਹੀ ਸੜਕ ਬੜੀ ਚੱਲਦੀ ਵਾਹਿਗੁਰੂ।
ਹਾਂ, ਸੜਕ ਦੇ ਉੱਪਰ ਬਿਲਕੁਲ ਪੈਲਸ ਆ।
ਚਾਹ ਪਕੌੜੇ ਵਾਹਿਗੁਰੂ।
ਆਹ ਦੇਖੋ ਗਗਨ ਤੇ ਗਗਨ ਦੀ ਮੰਮੀ ਬੈਠੇ ਪਕੌੜੇ ਛਕਣ ਡਏ ਅਗਲੇ। ਗਗਨ, ਸੁਲਾ ਮਾਰ ਲਾ ਕਿਸੇ ਹੋਰ ਨੂੰ।
ਭੈਣ ਗੁਰੂ ਕੇ ਲੰਗਰਾਂ ਵਿੱਚ ਬੇਅੰਤ ਮਾਇਆ ਭੇਟ ਕਰਦੀ, ਮਹਾਰਾਜ ਚੜ੍ਹਦੀ ਕਲਾ ਰੱਖੇ, ਖਜ਼ਾਨੇ ਭਰਪੂਰ। ਆਜੋ ਵਾਹਿਗੁਰੂ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਵਾਹਿਗੁਰੂ ਜੀ। ਚਾਹ ਪਕੌੜੇ, ਚਾਹ ਪਕੌੜੇ, ਚਾਹ।
ਆ ਗਿਆ, ਆ ਗਿਆ, ਮੇਰੀ ਵਾਰੀ ਵੀ ਆ ਗਈ।
ਇੱਕ ਹੋਰ ਗੁਰ ਕਾ ਪਿਆਰਾ ਗੁਰੂ ਕੀ
ਚਾਹ ਪਕੌੜੇ ਖਾ ਲਓ, ਲੰਗਰ ਲੱਗਾ। ਹੋਲੇ ਮਹੱਲੇ ਦਾ ਲੰਗਰ ਲਾਇਆ ਨਾ, ਹੋਲੇ ਮਹੱਲੇ ਦਾ। ਪਕੌੜੇ ਬਹੁਤ ਸਵਾਦ। ਗੋਭੀ ਵਾਲੇ, ਆਲੂ ਵਾਲੇ।
ਨਾਲ ਚਾਹ ਗਰਮ ਗਰਮ।
ਇੱਕ ਹੋਰ ਗੁਰ ਕਾ ਪਿਆਰਾ ਗੁਰੂ ਕੇ ਲੰਗਰਾਂ ਵਿੱਚ ਬੇਅੰਤ ਮਾਇਆ ਭੇਟ ਕਰਦਾ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਖਜ਼ਾਨੇ ਭਰਪੂਰ ਕਰੇ ਮਹਾਰਾਜ, ਤੰਦਰੁਸਤੀਆਂ ਬਖਸ਼ੇ ਵਾਹਿਗੁਰੂ ਜੀ। ਆ ਜਾਓ ਵਾਹਿਗੁਰੂ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ ਵਾਹਿਗੁਰੂ ਜੀ। ਚਾਹ ਪਕੌੜੇ ਛਕ ਕੇ, ਚਾਹ ਪਕੌੜੇ ਛਕ ਕੇ ਵਾਹਿਗੁਰੂ ਜੀ।
ਚਾਹ ਪਕੌੜੇ ਛਕ ਕੇ।
ਔਰ ਮੇਰੀ ਭੈਣ ਮੋੜ ਵਾਲੇ ਗੁਰੂ ਕੇ ਲੰਗਰਾਂ ਵਿੱਚ 100 ਲੱਖ ਦਮੜਾ ਪੇਸ਼ ਕਰਦੇ, ਮਹਾਰਾਜ ਚੜ੍ਹਦੀ ਕਲਾ ਰੱਖੇ, ਖਜ਼ਾਨੇ ਭਰਪੂਰ ਕਰੇ ਮਹਾਰਾਜ। ਚਾਹ ਪਕੌੜੇ ਛਕ ਕੇ ਵਾਹਿਗੁਰੂ, ਚਾਹ ਪਕੌੜੇ ਛਕ ਕੇ ਜੀ।
ਇੱਧਰ ਬਣਾ, ਇੱਧਰ ਬਾਬੇ ਦੀ।
ਹੈਲੋ, ਚਾਹ ਪਕੌੜਿਆਂ ਦਾ ਲੰਗਰ ਛਕ ਕੇ ਤੇ ਉਸ ਤੋਂ ਬਾਅਦ ਅਸੀਂ ਵਾਪਸ ਆ ਗਏ ਆਂ। ਚਲ ਆਜੋ, ਤੁਹਾਨੂੰ ਖੂਹ ਬਾਰੇ ਵਿਖਾਉਂਦੇ ਆਂ। ਖੂਹ ਦੇ ਵਿੱਚ ਕੀ ਕੀ ਆ। ਇਹ ਨਾ ਖੂਹ ਪੁਰਾਣੇ ਵੇਲਿਆਂ ਦਾ ਏ ਤੇ ਇਹਦੇ ਵਿੱਚ ਖਜ਼ਾਨਾ ਹੋ ਸਕਦਾ, ਠੀਕ ਆ। ਖਜ਼ਾਨਾ ਕਿੰਨੀ ਡੂੰਘਾਈ ਤੇ ਆ, ਇਹ ਅੰਤਰ ਧਿਆਨ ਹੋ ਕੇ ਮੈਨੂੰ ਬਹਿਣਾ ਪੈਣਾ ਏ। ਹਾਂ, ਪੁਰਾਣੇ ਵੇਲਿਆਂ ਦਾ ਏ ਇਹ, ਘੱਟੋ ਘੱਟ ਵੀ ਜ਼ਿਆਦਾ ਨਹੀਂ, ਇਹ 2200-2300 ਸਾਲ ਪੁਰਾਣਾ ਖੂਹ ਆ ਇਹ, ਹਨਾ? 2200-2300 ਸਾਲ ਪੁਰਾਣਾ ਖੂਹ ਆ ਤੇ ਇਹ ਬਿਲਕੁਲ ਅੰਤਰ ਧਿਆਨ ਹੋ ਕੇ ਬਹਿਣਾ ਪੈਣਾ ਮੈਨੂੰ ਵੀ ਖੂਹ ਦੇ ਵਿੱਚ ਕਿੰਨੀ ਕੁ ਡੂੰਘਾਈ ਤੱਕ ਆ, ਵੀ ਖਜ਼ਾਨਾ ਇੱਥੇ ਹੈਗਾ ਵੀ ਆ ਕਿ ਨਹੀਂ ਹੈਗਾ, ਕਿ ਲੋਕੀ ਅਫਵਾਹਾਂ ਹੀ ਉਡਾਉਂਦੇ ਆ, ਠੀਕ ਆ। ਮੈਂ ਹੁਣ ਬਹਿ ਕੇ ਅੰਤਰ ਧਿਆਨ ਹੋ ਕੇ ਵੇਖਣ ਲੱਗਾ ਵੀ ਖਜ਼ਾਨਾ ਇਹਦੇ ਅੰਦਰ ਹੈਗਾ ਕਿ ਨਹੀਂ ਹੈਗਾ। ਸੈੱਟ ਜਿਹੇ ਹੋ ਕੇ ਬਈ ਨਾ ਕਿਤੇ, ਖੂਹ ਵੀ ਥੱਲੇ ਬੜਾ ਡੂੰਘਾ, ਧਿਆਨ ਨਾਲ ਕਿਤੇ ਇੱਧਰ ਨੂੰ ਨਾ ਡਿੱਗ ਪਈਂ। ਓਮ ਨਮः ਸ਼ਿਵਾਏ, ਓਮ ਨਮੋ ਸ਼ਿਵਾਏ। ਲਾਗੇ ਆ ਜਾ, ਲਾਗੇ ਆ। ਜੈ ਹੋ, ਜੈ ਮਹਾਕਾਲ, ਜੈ ਮਹਾਕਾਲ। ਇੱਕ ਮਿੰਟ। ਵਾਹਿਗੁਰੂ ਬਾਬਾ ਸਿੱਧੀਆਂ ਪਾਵੀਂ।
ਹਾਂਜੀ, ਖਜ਼ਾਨਾ ਤਾਂ ਇਹਦੇ ਅੰਦਰ ਹੈਗਾ ਏ, ٹھیک ਆ। ਤੇ JCB ਚਾਹੀਦੀ ਆ ਤੇ ਹੋਰ ਦੋ ਤਿੰਨ ਚੀਜ਼ਾਂ ਚਾਹੀਦੀਆਂ, ਤੇ ਉਦੋਂ ਬਾਅਦ ਚ ਦੱਸਦੇ ਆ ਵੀ ਤੁਹਾਨੂੰ ਕੀ ਕੁਛ ਇਹਦੇ ਵਿੱਚੋਂ ਨਿਕਲਿਆ। ਲੋਹਾ ਨਿਕਲਦਾ ਹੈ ਕਿ ਸੋਨਾ ਨਿਕਲਦਾ ਹੈ, ਠੀਕ ਆ, ਕਿ ਪਿੱਤਲ ਨਿਕਲਦਾ ਹੈ, ਇਹ ਤਾਂ ਰੱਬ ਨੂੰ ਪਤਾ ਹੈ ਤੇ ਜਾਂ ਦੱਬਣ ਵਾਲਿਆਂ ਨੂੰ ਪਤਾ ਹੈ। ਹਾਂ, ਕੋਈ ਨਹੀਂ, ਅਗਲੀ ਭਾਗ 'ਚ ਤੁਹਾਨੂੰ ਵਿਖਾਵਾਂਗੇ ਅਗਲੀ ਵੀਡੀਓ 'ਚ ਵੀ ਕੀ ਕੁਛ ਇਹਦੇ ਵਿੱਚੋਂ ਨਿਕਲਿਆ, ਠੀਕ ਆ। ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰਿਓ ਜੇ, ਲਾਈਕ, ਕਮੈਂਟ, ਸ਼ੇਅਰ ਕਰਿਓ ਜੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਲਵ you, love you ਸਾਰਿਆਂ ਨੂੰ। Bye bye. ਬੜੀ ਵਧੀਆ, ਇਹ ਖੂਹ ਬੜਾ ਵਧੀਆ, ਖੂਹ ਬਹੁਤ ਪੁਰਾਣਾ ਹੈ। ਇਹ ਨਾ ਪੁਰਾਣੇ ਵੇਲਿਆਂ ਦਾ ਖੂਹ ਆ, ਬਹੁਤ ਹੀ ਪੁਰਾਣਾ। ਹਾਂ, ਡੂੰਘਾ ਹੈ, ਅੱਗੇ ਹੋ ਕੇ ਬਣਾ ਦੂੰ। ਬਹੁਤ ਹੀ ਪੁਰਾਣਾ ਖੂਹ ਆ, ਉਹ ਵੇਖੋ, ਹਾਲੇ ਤਾਂ ਪੂਰਿਆ ਹੋਇਆ, ਮਤਲਬ ਪੁਰਾਣੇ ਖੂਹ ਆ, ਬਹੁਤ ਹੀ ਪੁਰਾਣੇ। ਹਾਂ, ਵੇਖੋ ਕਿੱਡਾ ਵਧੀਆ ਪੁਰਾਣਾ ਖੂਹ ਆ ਇਹ। ਬੜੀ ਵਧੀਆ ਚੀਜ਼ ਆ ਲੋਕੇਸ਼ਨ, ਪੁਰਾਣੇ ਖੂਹ ਆ ਇਹ ਮੁਸਲਮਾਨਾਂ ਦੇ ਵੇਲਿਆਂ ਦੇ। ਆਹ ਨਾਲ ਹੀ ਪਿੱਪਲ ਲੱਗਾ ਹੋਇਆ ਇਹਦਾ। ਆਹ ਵੇਖੋ, ਪਿੱਪਲ ਵੀ ਲੱਗਾ ਹੋਇਆ, ਪਿੱਪਲ ਬਹੁਤ ਵੱਡਾ ਪਿੱਪਲ ਆ, ਸੜਕ ਤੱਕ ਜਾਂਦਾ ਪੂਰਾ। ਉਹ ਦੇਖੋ ਅੱਗੇ ਸੜਕ ਤੱਕ। ਹਾਂ, ਤੇ ਪੂਰੀਆਂ ਜੜ੍ਹਾਂ ਇਹਦੀਆਂ ਖੂਹ ਦੇ ਵਿੱਚ ਨਾਲ ਨਾਲ ਅਟੈਚ ਹੋਈਆਂ ਖੂਹ ਦੇ ਵਿੱਚ। ਉਹ ਦੇਖੋ, ਜੜ੍ਹਾਂ ਵਿੱਚ ਨਾ ਬਿਲਕੁਲ ਐਨ ਨਾਲ ਫਿਕਸ ਹੋਈਆਂ ਜੜ੍ਹਾਂ। ਹਾਂ, ਆਹ ਵੇਖੋ, ਇੱਧਰੋਂ ਵੀ ਵੇਖ ਲਓ, ਪੂਰੀਆਂ ਜੜ੍ਹਾਂ ਨਾ ਖੂਹ ਦੇ ਵਿੱਚ ਹੀ ਫਿਕਸ ਹੋਈਆਂ ਨਾਲ, ਜਿਵੇਂ ਆਪ ਫਿੱਟ ਕੀਤੀਆਂ ਹੁੰਦੀਆਂ। ਖੂਹ ਬਹੁਤ ਪੁਰਾਣਾ। ਆਹ ਵੇਖੋ, ਪੂਰਿਆ ਹੋਇਆ ਹੈ। ਪੁਰਾਣੇ ਖੂਹ ਆ, ਮਤਲਬ ਬਹੁਤ ਡੂੰਘੇ, ਡੂੰਘਾਈ 'ਚ ਬਹੁਤ ਆ। ਹਾਂ, ਗਗਨ ਦੀ ਮੰਮੀ ਠੀਕ ਨਹੀਂ ਤੇ ਅਸੀਂ ਆ ਗਏ ਵਾਪਸ, ਫਿਰ ਕੱਪੜਾ ਲੈਣ ਗਏ ਨਹੀਂ ਵਾਪਸ। ਆ ਗਗਨ ਆ, ਗਗਨ ਹੈਲੋ ਕਰ ਦੇ।
ਹੈਲੋ ਵੀਰ ਜੀ, ਸਤਿ ਸ੍ਰੀ ਅਕਾਲ।
ਸਬਸਕ੍ਰਾਈਬ ਕਰੋ ਚੈਨਲ।
ਸਬਸਕ੍ਰਾਈਬ ਚੈਨਲ ਨੂੰ ਕਰੋ ਤੇ ਜੇ ਤੁਹਾਨੂੰ ਖੂਹ ਵਧੀਆ ਲੱਗਾ ਤੇ ਲਾਈਕ ਕਮੈਂਟ ਕਰ ਦਿਆ ਕਰੋ, ਵਿਊ ਦਿਆ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਨਵੇਂ ਆ।
ਠੀਕ, ਠੀਕ। ਹਾਂ, ਮੋਟਰ ਆ।
ਅੱਜ ਤੁਹਾਨੂੰ ਮੋਟਰ ਆ।
ਉਹ ਪੱਟੀ ਨੂੰ ਜਾ ਰਿਹਾ ਤੇ ਆਹ ਜਿਹੜਾ ਇੱਧਰ ਜਾ ਰਿਹਾ, ਇਹ ਅੰਮ੍ਰਿਤਸਰ ਰੋਡ ਆ। ਹਾਂ, ਉਹ ਵੇਖੋ, ਉਹ ਜਾ ਰਹੀ ਨਾ ਗੱਡੀ, ਉਹ ਅੰਮ੍ਰਿਤਸਰ। ਅੱਗੇ ਹੁਣ ਤੂੰ ਨਾ ਧਿਆਨ ਨਾਲ ਬਣਾਈਂ, ਵਧੀਆ ਵਧੀਆ।
ਰਾਜਾ, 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 ਗੌਰੀ ਕਰਨ ਦਾ ਫੋਟੋ। ਆਹੋ, ਇੱਧਰ ਨਹੀਂ ਹੁੰਦੀ।
ਪਾਣੀ ਹੈਗਾ ਵਿੱਚ, ਪਾਣੀ ਹੈਗਾ ਵਿੱਚ। ਮੋਟਰ ਚਲਾਈ ਹੋਣੀ ਆ, ਕਣਕ ਕੁਣਕ ਨੂੰ ਪਾਣੀ ਲਾ ਗਿਆ। ਵੇਖੋ, ਪਾਣੀ ਲੱਗਾ, ਪੈਲੀ ਆ, ਉਹ ਨਾਲ ਨਾਲ ਲਾਈਨ ਜਾਂਦੀ ਆ, ਗੱਡੀ ਦੀ ਲਾਈਨ ਜਾਂਦੀ ਨਾਲ ਨਾਲ। ਉਹ ਦੇਖੋ, ਉਹ ਗੱਡੀ ਦੀ ਲਾਈਨ ਜਾਂਦੀ ਨਾਲ ਨਾਲ। ਹਾਂ, ਗੱਡੀ ਦੀ ਲਾਈਨ ਆ ਤੇ ਪੈਲੀਆਂ, ਬਹੁਤ ਸੋਹਣੀ ਪੈਲੀ, ਬਹੁਤ ਸੋਹਣੀਆਂ ਪੈਲੀਆਂ ਬਣੀਆਂ ਹੋਈਆਂ, ਬਹੁਤ ਸੋਹਣੀਆਂ, ਬਹੁਤ ਸੋਹਣੀਆਂ ਪੈਲੀਆਂ ਬਣੀਆਂ ਹੋਈਆਂ। ਇੱਕ ਜੰਮੂ ਲੱਗਾ ਇਹਦੇ ਚ, ਜੰਮੂ ਲੱਗਾ ਏ ਤੇ ਇੱਕ ਪਿੱਪਲ ਆ, ਧਰੇਕ ਲੱਗੀ ਹੋਈ ਆ, ਆਹ ਧਰੇਕ ਆ। ਆ ਜਾਓ, ਚਲੋ ਆ ਜਾਓ। ਮੋਟਰ ਆ ਕਿਸੇ ਦੀ ਮੋਟਰ। ਆਹ ਨਾ ਨਿਰੀਆਂ ਕਰੰਟ ਆ ਇਹਦੇ 'ਚ, ਆਹ ਜਿਹੜਾ ਇਹਨੂੰ ਕਿਤੇ ਹੱਥ ਨਾ ਕਿਤੇ ਲਾ ਲਿਆ, ਨਿਰੀ ਅੱਗ ਹੀ ਆ ਇਹਦੇ 'ਚ। ਹਾਂ।
ਆਹ ਵੇਖੋ ਕਿੱਡੀ ਸੋਹਣੀ ਮੋਟਰ ਬਣਾਈ ਇਹਨਾਂ ਨੇ।
ਮੋਟਰ ਤਾਂ ਵਧੀਆ ਐ, ਮਤਲਬ ਤਾਰਾਂ ਤੂਰਾਂ ਲਾਹ ਕੇ ਰੱਖੀਆਂ ਹੋਈਆਂ। ਆਹ ਵੇਖੋ, ਆਹ ਤਾਰਾਂ ਕਿਸੇ ਨੇ ਉਦਾਂ ਹੀ ਛੱਡੀਆਂ ਹੋਈਆਂ ਨੰਗੀਆਂ, ਮਤਲਬ ਮੋਟਰ ਮੂਟਰ ਲਾਈ ਹੋਣੀ। ਆਹ ਵੇਖੋ, ਨਿਰਾ ਖਤਰੇ ਦਾ ਘਰ ਹੀ ਆ। ਆਹ ਵੇਖੋ, ਖਾਲੀ ਛੱਡਿਆ ਹੋਇਆ ਉਦਾਂ ਹੀ।
ਆਹ ਵੇਖੋ, ਕਹਿੰਦੇ ਇੱਟਾਂ ਦੀ ਰੋੜੀ।
ਇੱਟਾਂ ਬਾਰੇ ਲਿਖਿਆ ਨਾ, ਇੱਟਾਂ ਦੀ ਰੋੜੀ ਕੁੱਟੀ ਕਟਾਈ ਮਿਲ ਜਾਂਦੀ ਕਿਤੋਂ ਨਾ ਕਿਤੋਂ। ਆਹ ਨੰਬਰ ਦਿੱਤਾ ਹੋਇਆ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਭੈਣਾਂ ਵੀਰਾਂ ਨੂੰ।
ਭੈਣਾਂ ਵੀਰਾਂ ਨੂੰ।
ਲਾਈਕ ਨੂੰ
ਲਾਈਕ ਨੂੰ ਕਰੋ, ਲਾਈਕ, ਕਮੈਂਟ, ਸ਼ੇਅਰ।
ਵੀਰ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਜਿਹੜੇ ਵੀਰ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਬਹੁਤ ਬਹੁਤ ਧੰਨਵਾਦ।
ਵੀਡੀਓ ਪੂਰੀ ਵੇਖਿਓ ਜੀ।
ਬਹੁਤ ਧੰਨਵਾਦ।
ਬਹੁਤ ਧੰਨਵਾਦ ਭਾਈ। ਤੁਸੀਂ ਆਪਣੀ ਸ਼ਕਲ ਨਹੀਂ ਵਿਖਾਉਂਦੇ ਤਾਂ।
ਬਸ ਵੇਖੋ ਦੁਨੀਆਦਾਰੀ। ਆਹ ਪਰਾਲੀ ਆ, ਉਹ ਪਰਾਲੀ ਦੇ ਬਣਾਏ ਨਹੀਂ ਹੁੰਦੇ, ਗੁੱਛੇ ਬਣਾਏ ਹੁੰਦੇ ਪਰਾਲੀ ਦੇ ਚੌਰਸ ਕਰਕੇ। ਇਹ ਅੰਮ੍ਰਿਤਸਰ, ਤਰਨਤਾਰਨ ਜਾਂਦੇ ਆ ਨਾ, ਕਾਪੀਆਂ ਬਣਦੀਆਂ, ਵਰਕੇ ਬਣਦੇ ਆ ਇਹ ਫੈਕਟਰੀਆਂ 'ਚ। ਏਦਾਂ ਹੀ ਚੱਕੇ ਬਣਾਏ ਹੁੰਦੇ ਆ ਚੌਰਸ ਕਰਕੇ, ਟਰਾਲੀਆਂ ਦੇ ਵਿੱਚ ਲੱਦੇ ਹੁੰਦੇ ਆ। ਕਾਪੀਆਂ ਦੇ ਵਰਕੇ ਬਣਦੇ, ਤਰਨਤਾਰਨ ਅੰਮ੍ਰਿਤਸਰ ਜਾਂਦੀਆਂ ਪਰਾਲੀਆਂ ਤੇ ਉਹ ਆ। ਦੋ ਕੁ ਰੱਖੇ ਹੋਣੇ ਕਿਸੇ ਨੇ, ਬਹਿਣ ਬੂਹਣ ਨੂੰ ਰੱਖੇ ਆ। ਇੱਕ ਇਹ ਰੱਖਿਆ, ਇੱਕ ਉਹ ਰੱਖਿਆ ਸਾਹਮਣੇ। ਦੋ ਰੱਖੇ ਆ ਬਹਿਣ ਨੂੰ ਕਿਸੇ ਨੇ ਆਪਦੇ ਲਈ। ਹਾਂ, ਬੜੇ ਸੋਹਣੇ ਬਣੇ ਹੁੰਦੇ ਆ। ਇਹ ਕਾਪੀ ਦੇ ਵਰਕੇ ਬਣਦੇ ਨਾ, ਚਿੱਟੇ ਕਾਪੀ ਦੇ ਵਰਕੇ, ਜਿਹੜੇ ਜਵਾਕਾਂ ਦੀਆਂ ਕਾਪੀਆਂ ਹੁੰਦੀਆਂ, ਉਹ ਬਣਨ ਵਾਲੀਆਂ ਹੁੰਦੀਆਂ, ਬਣਦੀਆਂ ਇਹਦੇ ਨਾਲ। ਇਹਦੀ ਮਾਂ ਸੀਰੀਅਲ ਵੇਖਦੀ ਪਈ ਆ ਇਸ਼ਿਕਾ ਦਾ। ਇਹ ਸੀਰੀਅਲ ਵੀ ਬਹੁਤ ਵੇਖਦੀ ਇਸ਼ਿਕਾ ਦਾ, ਆਹ ਵਾਲਾ। ਆਹ ਜਿਹੜੀ ਇਸ਼ਿਕਾ ਬਹੁਤ ਵਿਗੜੀ ਹੋਈ ਆ। ਹਾਂ, ਆਹ ਜਿਹੜਾ ਕੀ ਨਾਂ ਇਹਦਾ, ਚਬਰ ਭੱਲਾ। ਚਵਲ ਭੱਲਾ। ਚਵਲ ਭੱਲਾ। ਆਹ ਜਿਹੜਾ ਚਵਲ ਭੱਲਾ। ਆਹ ਚਵਲ ਭੱਲਾ, ਆਹ ਜਿਹੜਾ। ਤੇ ਬਾਕੀ ਉਹ ਫਿਸੀਕਾ।
ਨਮੋ ਸ਼ਿਵਾਏ। ਰੋਕ ਰੋਕ ਕੇ ਬਣਾਉਣਾ।
ਹਾਂਜੀ।
ਓਮ ਨਮੋ ਸ਼ਿਵਾਏ। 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 ਹੇ ਪ੍ਰਭੂ, ਇੱਕ ਮਿੰਟ। ਖਜ਼ਾਨਾ ਇਹਦੇ ਅੰਦਰ ਹੀ ਆ, ਡੂੰਘਾਈ 'ਚ ਬਹੁਤ ਜਾਣਾ ਪੈਣਾ ਏ। ਖਜ਼ਾਨਾ ਇਹਦੇ ਵਿਚਲੀ ਬਿਲਕੁਲ ਸੈਂਟਰ ਦੇ ਵਿੱਚ ਦੱਸਿਆ ਗਿਆ ਏ। ਮੈਂ ਅੰਤਰ ਧਿਆਨ ਹੋ ਕੇ ਵੇਖਿਆ ਏ ਤੇ ਖਜ਼ਾਨਾ ਇਹਦੇ ਬਿਲਕੁਲ ਵਿਚਾਲੇ ਦੱਬਿਆ ਕਿਸੇ ਨੇ। ਨਾਲ ਮਤਲਬ ਮੁਰਦੇ ਦੀ ਖੋਪੜੀ ਤੇ ਅੱਧੀ ਕੁਕੜੀ ਦੱਬੀ ਕਿਸੇ ਨੇ। ਸ਼ਰਾਬ ਦੀ ਬੋਤਲ ਸਬੂਤੀ ਪਈ ਆ। ਇਹ ਕੁਝ ਵਿਖਾਇਆ ਗਿਆ ਮੈਨੂੰ। ਤੇ ਹੁਣ JCB ਆਵੇ, JCB ਆਵੇ ਤੇ ਫੇਰ ਇਹ ਖਜ਼ਾਨੇ ਨੂੰ ਪੁੱਟਿਆ ਜਾਵੇ। ਬਿਲਕੁਲ ਵਿਚਾਲੇ ਦੱਸਿਆ ਗਿਆ ਖਜ਼ਾਨਾ, ਬਿਲਕੁਲ ਆਹ ਵੇਖੋ ਜਿੱਥੇ ਵੱਟਾ ਜਾਊਗਾ, ਆਹ ਬਿਲਕੁਲ ਜਿੱਥੇ ਵੱਟਾ ਜਾ ਰਿਹਾ ਨਾ, ਇੱਥੇ ਖਜ਼ਾਨੇ ਦੀ ਦੱਸ ਪਾਈ ਆ। ਇਹ ਹੁਣ ਮੈਨੂੰ ਪੂਰਾ ਮਤਲਬ ਸਮਾਨ ਚਾਹੀਦਾ ਏ ਖਜ਼ਾਨੇ ਪੁੱਟਣ ਵਾਸਤੇ। JCB ਚਾਹੀਦੀ ਆ ਤੇ ਬਾਕੀ ਦੋ ਚਾਰ ਬੰਦੇ ਚਾਹੀਦੇ ਆ, ਉਹਨਾਂ ਨੂੰ ਵੀ ਹਿੱਸਾ ਥੋੜ੍ਹਾ ਥੋੜ੍ਹਾ ਦੇ ਦਾਂਗੇ। ਹਿੱਸਾ ਨਹੀਂ, ਮਤਲਬ ਥੋੜ੍ਹਾ ਥੋੜ੍ਹਾ ਦੇਵਾਂਗੇ, ਜ਼ਿਆਦਾ ਨਹੀਂ, ਜਿੰਨੀ ਕੁ ਦਿਹਾੜੀ ਬਣਦੀ ਓਨੀ ਕੁ ਦੇਵਾਂਗੇ, ਠੀਕ ਆ। ਤੇ ਤਿਆਰੀ ਕਰਦੇ ਆ। ਉਹ ਵੇਖ ਲਓ, ਨਹੀਂ ਯਕੀਨ ਤੇ ਪਹਿਲਾਂ ਹੀ ਬੋਤਲ ਕਿਸੇ ਨੇ ਰੱਖੀ ਹੋਈ ਕੱਢ ਕੇ ਪੀ ਲਈ ਕਿਸੇ ਨੇ। ਉਹ ਵੇਖ ਲਓ, ਉਹ ਬੋਤਲ ਕਿਸੇ ਨੇ ਪੀ ਲਈ ਕੱਢ ਕੇ। ਉਹ ਵੇਖ ਲਓ ਬੋਤਲ, ਇਹ ਉਹ ਵੇਖ ਲਓ, ਨਹੀਂ ਯਕੀਨ ਤੇ। ਹਾਂ, ਬੋਤਲ ਪਰ ਤੋੜਤੀ ਮੈਂ ਹੁਣ। ਹਾਂ, ਇਹ ਬੋਤਲ ਕਿਸੇ ਨੇ ਪੀ ਲਈ ਆ ਕੱਢ ਕੇ। ਹਾਂ, ਅੱਧੀ ਗੱਲ ਤਾਂ ਮੇਰੀ ਸੱਚ ਹੋ ਗਈ ਆ ਤੇ ਅੱਧੀ ਹੋਣ ਵਾਲੀ ਬਾਕੀ ਆ, ਠੀਕ ਆ। ਤੇ ਆਪਾਂ ਤਿਆਰੀ ਕਰਦੇ ਆ ਤੇ ਅਗਲੀ ਵੀਡੀਓ 'ਚ ਮੈਂ ਵੇਖਦਾ, ਵਿਖਾਉਣਾ ਤੁਹਾਨੂੰ ਖਜ਼ਾਨੇ ਦੇ ਵਿੱਚੋਂ ਕੀ ਕੀ ਨਿਕਲਦਾ ਏ, ਸੋਨਾ ਨਿਕਲਦਾ ਕਿ ਪਿੱਤਲ ਨਿਕਲਦਾ ਏ ਕਿ ਲੋਹਾ ਨਿਕਲਦਾ ਏ, ਠੀਕ ਆ। ਹਾਂ, ਏਦਾਂ ਹੀ ਤੁਸੀਂ ਵੀਡੀਓ ਵੇਖਦੇ ਰਹੋ। ਅਗਰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਿਓ ਜੀ, ਠੀਕ ਆ। Bye bye. ਮੈਂ ਤਾਂ ਭੈਣ ਭਰਾਵਾਂ ਨੂੰ ਹਸਾਉਣ ਤੇ ਹੱਸਦਾ ਤੇ ਹਸਾਉਂਦਾ ਰਹਿਣਾ, ਤੇ ਕਿਤੇ ਸੱਚੀ ਨਾ ਮੰਨ ਲਿਆ ਜੇ ਵੀ ਇਹਦੇ ਚ ਖਜ਼ਾਨਾ ਪੁੱਟ ਕੇ ਵੀਰ ਲੈ ਗਿਆ। ਹਾਂ, ਮਤਲਬ ਵੇਖ ਲਿਆ ਜੇ ਸ਼ਾਇਦ ਅਗਲੀ ਵੀਡੀਓ ਦੇ ਵਿੱਚ ਕੀ ਨਿਕਲਦਾ, ਠੀਕ ਆ। ਹਾਂਜੀ, ਹਾਂਜੀ। ਬਾਏ ਬਾਏ ਮੇਰਾ ਭਰਾ, ਬਾਏ ਬਾਏ ਸਾਰਿਆਂ ਨੂੰ। Love you, love you, love you. ਬਹੁਤ ਬਹੁਤ ਧੰਨਵਾਦ। ਹੋਲੇ ਮਹੱਲੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਹਾਂਜੀ, ਅੱਜ 12 ਤਰੀਕ ਹੋ ਗਈ ਆ, 13 ਤਰੀਕ ਦੀ ਹੋਲੀ ਆ ਤੇ 14 ਤਰੀਕ ਦਾ ਹੋਲਾ ਮਹੱਲਾ।
ਹਾਂਜੀ।
14 ਤਰੀਕ ਦਾ ਹੋਲਾ ਮਹੱਲਾ। ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਵਧਾਈਆਂ। ਹੱਸਦੇ ਰਹੋ, ਹਸਾਉਂਦੇ ਰਹੋ। ਜਿੱਦਾਂ ਇਹ ਹੋਲੀ ਦਾ ਰੰਗ ਆ, ਉਦਾਂ ਹੀ ਆਪਦੇ ਇਹ ਹੋਲੀ ਦੇ ਰੰਗਾਂ ਵਾਂਗੂ ਹੱਸਦੇ ਖੇਡਦੇ ਰਹੋ। ਲਾਲ, ਕਾਲੇ, ਪੀਲੇ, ਗੁਲਾਬੀ, ਨੀਲੇ, ਹਰੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Love you, love you, love you friends.